ਓਏ ਇਹਨਾਂ ਨੂੰ ਊਈਂ ਨਹੀਂ ਜੱਟ ਕਹਿੰਦੇ, ਜਾਂਦੇ ਨੇ ਨਾ ਬਾਰਡਰ ਤੋੜਦੇ।
ਓਏ ਮੈਂ ਵੀ ਐਤਕੀਂ ਪੱਕਾ ਪ੍ਰਬੰਧ ਕੀਤਾ, ਸੜਕਾਂ 'ਚ ਸਰੀਏ ਗੱਡ ਤੇ।
ਓਏ ਪਹਿਲਾਂ ਕਿਹੜਾ ਤੂੰ ਕੀਤਾ ਨਹੀਂ ਸੀ?
ਓਏ ਐਤਕੀਂ ਤਾਂ ਸੀਮੈਂਟ ਦੀਆਂ ਕੰਧਾਂ ਕਰਤੀਆਂ ਵੱਡੇ ਵੱਡੇ ਪੱਥਰ ਰੱਖ ਕੇ।
ਓਏ ਤੂੰ ਪੁੱਠੇ ਪੰਗੇ ਲੈਣੋਂ ਹਟ ਜਾ, ਜੇ ਇਹ ਆਪਣੀ ਆਈ ਤੇ ਆ ਗਏ ਤਾਂ ਸੁਰੰਗ ਪੱਟ ਕੇ ਥੱਲੇ ਜੀ ਆ ਜਾਣਗੇ।
ਓ ਮੈਨੂੰ ਡਰਾਈ ਜੇ ਕਿਉਂ ਜਾਂਦੇ ਹੋ?
ਓ ਨਾਲੇ ਤੇਰੇ ਨਾਲ ਪਹਿਲਾਂ ਬਣੀ ਹੋਈ ਆ, ਫੇਰ ਵੀ ਜਾਣ ਜਾਣ ਸਵਾਦ ਲੈਨਾ।
ਓਏ ਅੱਜ ਤਾਂ ਗਰਮੀ ਬਹੁਤ ਆ ਯਾਰ, ਤੁਹਾਨੂੰ ਨਹੀਂ ਲੱਗਦੀ? ਮੈਨੂੰ ਤਾਂ ਤੌਣੀ ਜੀ ਆਈ ਜਾਂਦੀ ਆ।
ਓਏ ਇਹ ਗਰਮੀ ਦੀਆਂ ਤੌਣੀਆਂ ਨਹੀਂ, ਡਰਦੀਆਂ ਤੌਣੀਆਂ ਨੇ। ਹੋਰ ਕੀ, ਓਏ ਇਹ ਤਾਂ ਫੇਰ ਦਿੱਲੀ ਦੱਬਣਗੇ।
ਓ ਯਾਰ, ਭਲਾ ਮੈਂ ਇਹਨਾਂ ਦੀਆਂ ਮੰਗਾਂ ਮੰਨ ਨਾ ਲਵਾਂ?
ਨਾ ਨਾ ਵੱਡੇ ਵੀਰ, ਹਜੇ ਕਾਹਨੂੰ ਮੰਨਣੀਆਂ ਨੇ? ਓਏ ਜਦ ਏਅਰਪੋਰਟ 'ਚ ਗੰਨੇ ਦੀਆਂ ਟਰਾਲੀਆਂ ਲਾਈਆਂ, ਉਦੋਂ ਮੰਨ ਲਈਂ। ਓਏ ਮੰਨ ਲਾ, ਓਏ ਮੰਨ ਲਾ, ਵਧੀਆ ਰਹੇਗਾ। ਪਹਿਲਾਂ ਤਾਂ ਲਾਰਾ ਜਿਹਾ ਲਾ ਕੇ ਮੋੜ ਤੇ, ਓਏ ਹੁਣ ਤਾਂ ਇਹਨਾਂ ਨੇ ਇੱਥੇ ਪੱਕੇ ਹੀ ਘਰ ਪਾ ਲੈਣੇ ਨੇ। ਓਏ ਇਹਨਾਂ ਨੂੰ ਊਈਂ ਨਹੀਂ ਜੱਟ ਕਹਿੰਦੇ, ਜਾਂਦੇ ਨੇ ਨਾ ਬਾਰਡਰ ਤੋੜਦੇ।
ਓਏ ਮੈਂ ਵੀ ਐਤਕੀਂ ਪੱਕਾ ਪ੍ਰਬੰਧ ਕੀਤਾ, ਸੜਕਾਂ 'ਚ ਸਰੀਏ ਗੱਡ ਤੇ।
ਓਏ ਪਹਿਲਾਂ ਕਿਹੜਾ ਤੂੰ ਕੀਤਾ ਨਹੀਂ ਸੀ?
ਓਏ ਐਤਕੀਂ ਤਾਂ ਸੀਮੈਂਟ ਦੀਆਂ ਕੰਧਾਂ ਕਰਤੀਆਂ ਵੱਡੇ ਵੱਡੇ ਪੱਥਰ ਰੱਖ ਕੇ।
ਓਏ ਤੂੰ ਪੁੱਠੇ ਪੰਗੇ ਲੈਣੋਂ ਹਟ ਜਾ, ਜੇ ਇਹ ਆਪਣੀ ਆਈ ਤੇ ਆ ਗਏ ਤਾਂ ਸੁਰੰਗ ਪੱਟ ਕੇ ਥੱਲੇ ਜੀ ਆ ਜਾਣਗੇ।
ਓ ਮੈਨੂੰ ਡਰਾਈ ਜੇ ਕਿਉਂ ਜਾਂਦੇ ਹੋ?
ਓ ਨਾਲੇ ਤੇਰੇ ਨਾਲ ਪਹਿਲਾਂ ਬਣੀ ਹੋਈ ਆ, ਫੇਰ ਵੀ ਜਾਣ ਜਾਣ ਸਵਾਦ ਲੈਨਾ।
ਓਏ ਅੱਜ ਤਾਂ ਗਰਮੀ ਬਹੁਤ ਆ ਯਾਰ, ਤੁਹਾਨੂੰ ਨਹੀਂ ਲੱਗਦੀ? ਮੈਨੂੰ ਤਾਂ ਤੌਣੀ ਜੀ।